Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ, Delhi ਦੇ ਵਿੱਚ P A C the meeting ਜਿਹੜੀ ਹੈ ਉਹ ਕੁਝ ਹੀ ਸਮੇਂ ਦੇ ਵਿੱਚ ਸ਼ੁਰੂ ਹੋ ਜਾਏਗੀ ਔਰ ਉਸ ਦੇ ਲਈ ਜਿਹੜੇ ਸਾਰੇ ਉਮੀਦਵਾਰ ਨੇ, ਉਹ ਮੈਂਬਰ ਨੇ, ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਨਾਲ ਨਾਲ ਕਿਸ ਤਰੀਕੇ ਦੇ ਨਾਲ Delhi ਦੇ ਵਿੱਚ Arvind Kejriwal ਦੇ ਘਰ ਇਹ ਮੀਟਿੰਗ ਜਿਹੜੀ ਹੈ ਉਹ ਕੁਝ ਹੀ ਸਮੇਂ ਬਾਅਦ ਸ਼ੁਰੂ ਹੋ ਜਾਏਗੀ। ਇਸ ਮੀਟਿੰਗ ਦੇ ਵਿੱਚ ਸਾਰੇ ਮੈਂਬਰ ਜਿਹੜੇ ਨੇ ਇਸ ਕਮੇਟੀ ਦੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਇਸ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚਣਗੇ, ਕਿਉਂਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਹੈ, ਸੋ ਉਸ ਦੇ ਵਿੱਚ ਉਮੀਦਵਾਰਾਂ ਦੇ ਨਾਮ ਐਲਾਨੇ ਜਾਣਗੇ। ਸੋ ਬਹੁਤ ਹੀ ਅਹਿਮ ਮੀਟਿੰਗ ਇੱਕ ਆਮ ਆਦਮੀ ਪਾਰਟੀ ਦੀ ਕੁਛ ਹੀ ਸਮੇਂ ਦੇ ਬਾਅਦ ਸ਼ੁਰੂ ਹੋ ਜਾਏਗੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਮੈਂਬਰ ਨੇ, ਉਮੀਦਵਾਰ ਨੇ, ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਸੋ ਇਸ ਪੀਏ ਪੀਏਸੀ ਦਾ ਜਿਹੜਾ ਅਸੀਂ ਜ਼ਿਕਰ ਕਰ ਰਹੇ ਹਾਂ, ਪੀਏਸੀ ਯਾਨੀ ਕਿ ਪੋਲੀਟੀਕਲ ਅਫੇਅਰ ਕਮੇਟੀ ਹੈ ਇੱਕ ਆਮ ਆਦਮੀ ਪਾਰਟੀ ਦੀ, ਜਿਹਦੇ ਵੱਲੋਂ ਸਾਰੇ ਫੈਸਲੇ ਲਏ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਇਲਾਕੇ ਦੇ ਵਿੱਚ, ਕਿਹੜੇ ਰਾਜ ਦੇ ਵਿੱਚ ਕੌਣ ਚੋਣ ਲੜੇਗਾ, ਕਿੰਨੀਆਂ ਸੀਟਾਂ ਹੋਣਗੀਆਂ, ਸਾਰਾ ਕੁਝ ਇਹ ਕਮੇਟੀ ਜਿਹੜੀ ਹੈ ਤੈਅ ਕਰਦੀ ਹੈ। ਸੋ ਅੱਜ ਇਸ ਕਮੇਟੀ ਦੀ, ਪੋਲੀਟੀਕਲ ਅਫੇਅਰ ਕਮੇਟੀ ਦੀ ਅੱਜ ਅਹਿਮ ਮੀਟਿੰਗ ਹੈ ਜਿਹੜੀ ਸੱਦੀ ਗਈ ਸੀ ਆਮ ਆਦਮੀ ਪਾਰਟੀ ਦੇ ਵੱਲੋਂ। ਇਸ ਮੀਟਿੰਗ ਦੇ ਵਿੱਚ Arvind Kejriwal ਦੇ ਨਾਲ ਹੋਰ ਵੀ ਉਹਨਾਂ ਜਿਹੜੇ ਆਤਿਸ਼ੀ ਸ਼ਾਮਿਲ ਹੋਣਗੇ, ਇਮਰਾਨ ਹੁਸੈਨ ਸ਼ਾਮਿਲ ਹੋਣਗੇ, ਦੁਰਗੇਸ਼ ਪਾਠਕ ਇੱਥੇ ਮੌਜੂਦ ਹੋਣਗੇ, ਰਾਘਵ ਚੱਡਾ ਹੋਣਗੇ ਔਰ ਸੀਐਮ ਭਗਵੰਤ ਮਾਨ ਹੋਣਗੇ। ਹੋਰ ਵੀ ਜਿਹੜੇ ਇਹਨਾਂ ਦੇ ਮੈਂਬਰ ਨੇ ਉਹ ਸਾਰੇ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਥੋੜੀ ਦੇਰ ਦੇ ਵਿੱਚ ਇਹ ਮੀਟਿੰਗ ਸ਼ੁਰੂ ਹੋ ਜਾਏਗੀ। ਇੱਕ ਅਹਿਮ ਮੀਟਿੰਗ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਤੇਰਾਂ ਸੀਟਾਂ, ਗੁਜਰਾਤ ਦੇ ਵਿੱਚ ਦੋ ਸੀਟਾਂ, Delhi ਦੇ ਵਿੱਚ ਚਾਰ ਸੀਟਾਂ ਔਰ ਹਰਿਆਣਾ ਦੇ ਵਿੱਚ ਇੱਕ ਸੀਟ ਦੇ ਉੱਪਰ ਜਿਹੜੀ ਚੋਣ ਲੜੀ ਜਾਏਗੀ, ਯਾਨੀ ਕਿ ਜਿਹੜੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀਹ ਸੀਟਾਂ ਦੇ ਉੱਪਰ ਚੋਣ ਲੜੀ ਜਾਏਗੀ ਔਰ ਸਾਰੀਆਂ ਸੀਟਾਂ ਬੜੀਆਂ ਅਹਿਮ ਨੇ। ਔਰ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵਾਰ ਇਸ ਚੀਜ਼ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਕਿ ਜਿੱਥੋਂ ਜਿੱਥੋਂ ਵੀ ਚੋਣ ਲੜਨੀ ਹੈ ਉਸ ਜਗ੍ਹਾ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਪ੍ਰਚਾਰ ਹੋਏ, ਵਧੀਆ ਕੈਂਡੀਡੇਟ ਚੁਣੇ ਜਾਣ। ਪਰ ਇਸ ਮੀਟਿੰਗ ਦੇ ਵਿੱਚ ਇੱਕ ਅਹਿਮ ਗੱਲ ਇਹ ਰਹਿ ਸਕਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕੈਂਡੀਡੇਟ ਚੁਣੇ ਜਾਣਗੇ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਇੱਕ ਮੀਟਿੰਗ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਸਾਡੇ ਕੋਲ ਇੱਕ ਸੀਟ ਦੇ ਲਈ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਨਾਮ ਨੇ। ਸੋ ਅੱਜ ਉਹਨਾਂ ਦੇ ਉੱਤੇ ਇੱਕ ਗਹਿਨ ਵਿਚਾਰ ਹੋਏਗਾ ਕਿਹੜੇ ਕੈਂਡੀਡੇਟ ਨੂੰ ਕਿੱਥੋਂ ਸੀਟ ਦੇਣੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹਾਲ ਦੀ ਘੜੀ ਤੱਕ, ਜਦੋਂ ਤੱਕ ਭਾਜਪਾ ਤੇ ਜਾਂ ਅਕਾਲੀ ਦਲ ਦੇ ਗੱਠਜੋੜ ਦਾ ਕੋਈ ਸਪਸ਼ਟੀਕਰਨ ਸਾਹਮਣੇ ਨਹੀਂ ਆਉਂਦਾ, ਤਾਂ ਸਾਰੀਆਂ ਪਾਰਟੀਆਂ ਵੱਖ-ਵੱਖ ਹੋ ਕੇ ਚੋਣ ਲੜ ਰਹੀਆਂ ਨੇ। ਔਰ ਆਮ ਆਦਮੀ ਪਾਰਟੀ ਦੇ ਲਈ ਇਹ ਮੀਟਿੰਗ ਬੜੀ ਅਹਿਮ ਹੈ ਕਿਉਂਕਿ ਪੰਜਾਬ ਦੀਆਂ ਤੇਰਾਂ ਸੀਟਾਂ ਜਿਵੇਂ ਅਸੀਂ ਜ਼ਿਕਰ ਕੀਤਾ ਔਰ Delhi ਦੇ ਵਿੱਚ ਗਠਬੰਧਨ ਦੀ ਜਿਹੜੀ ਇਹ ਜਿਹੜਾ ਗਠਬੰਧਨ ਹੋਇਆ ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ Delhi ਦੀਆਂ ਸੱਤ ਸੀਟਾਂ ਦੇ ਵਿੱਚੋਂ ਚਾਰ ਸੀਟਾਂ ਉਹਨਾਂ ਦੇ ਹਿੱਸੇ ਆਈਆਂ ਨੇ। ਸੋ ਉਹਨਾਂ ਚਾਰ ਸੀਟਾਂ ਦੇ ਉੱਪਰ ਕਿਹੜੇ ਕੈਂਡੀਡੇਟ ਰਹਿਣਗੇ। ਉਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਵੀ ਦੋ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ ਗਠਬੰਧਨ ਦੇ ਵਿੱਚੋਂ ਔਰ ਉਹ ਸੀਟਾਂ ਵੀ ਅਹਿਮ ਰਹਿਣਗੀਆਂ। ਉਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਇੱਕ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਆਪਣਾ ਕੈਂਡੀਡੇਟ ਕੈਂਡੀਡੇਟ ਜਿਹੜਾ ਉਹ ਅੱਜ ਨਿਯੁਕਤ ਕਰੇਗੀ। ਅੱਜ ਦੀ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਕੈਂਡੀਡੇਟਸ ਦੇ ਨਾਮ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ ਇਹ ਦੇਖਣਾ ਹੋਏਗਾ। ਪਰ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਹੈ ਕੁਝ ਹੀ ਸਮੇਂ ਦੇ ਵਿੱਚ Delhi ਦੇ ਵਿੱਚ Arvind Kejriwal ਦੇ ਘਰ ਸ਼ੁਰੂ ਹੋਣ ਵਾਲੀ ਹੈ।